ਤੁਹਾਨੂੰ ਦੱਸ ਦਈਏ ਕਿ sidhu moose wala ਦੇ ਘਰ ਆਵੇਗੀ ਜਲਦੀ ਹੀ ਖੁਸ਼ਖਬਰੀ। sidhu moose wala ਦੀ ਮਾਤਾ charan kaur ਮਾਰਚ ਮਹੀਨੇ ਦੇਵੇਗੀ ਬੱਚੇ ਨੂੰ ਜਨਮ, ਜਿਸ ਦੀਆਂ ਕਿ ਅਫਵਾਹਾਂ ਸੋਸ਼ਲ ਮੀਡੀਆ ਤੇ ਕੱਲ੍ਹ ਦੀਆਂ ਖੂਬ ਵਾਇਰਲ ਹੋ ਰਹੀਆਂ ਨੇ। ਕੀ ਹੈ ਅਸਲ ਸੱਚ? ਇਹ ਖਬਰ ਸੁਣ ਕੇ ਲੋਕੀ ਦੇ ਰਹੇ ਨੇ ਦੁਆਵਾਂ ਕਿ ਸਾਡਾ sidhu moose wala ਵੀਰ ਵਾਪਸ ਆ ਜੇ। sidhu moose wala ਉਹ ਵੀਰ ਜਿਨ੍ਹਾਂ ਨੇ ਕਿ ਪੰਜਾਬ ਨੂੰ ਨਹੀਂ ਪੂਰੀ ਦੁਨੀਆ ਨੂੰ ਹਿਲਾ ਕੇ ਰੱਖ ਦਿੱਤਾ। ਤੁਹਾਨੂੰ ਪਤਾ ਹੀ ਹੈ ਕਿ ਉਹਨਾਂ ਦੀ ਹਵੇਲੀ ਵਿੱਚ ਉਹਨਾਂ ਦੇ ਫੈਨ ਵੱਲੋਂ ਉਹਨਾਂ ਨੂੰ ਚਾਹਣ ਵਾਲਿਆਂ ਦਾ ਅੱਜ ਵੀ ਉਹਨਾਂ ਦੀ ਹਵੇਲੀ ਵਿੱਚ ਮੇਲਾ ਲੱਗਦਾ ਹੈ। sidhu ਮੂਸੇਵਾਲੇ ਦਾ ਬਾਪ ਬਲਕੌਰ ਸਿੰਘ ਅੱਜ ਵੀ ਆਪਣੇ ਪੁੱਤਰ ਦੀ ਮੌਤ ਦਾ ਇਨਸਾਫ ਮੰਗ ਰਿਹਾ ਹੈ, ਪਰ ਹੁਣ sidhu ਦੇ ਘਰ ਵਿੱਚ ਰੌਣਕਾਂ ਵਾਪਸ ਆ ਰਹੀਆਂ ਨੇ। ਮੂਸੇਵਾਲੇ ਦੇ ਘਰ ਜਲਦੀ ਹੀ ਗੂੰਜਣਗੀਆਂ ਕਿਲਕਾਰੀਆਂ। ਮੀਡੀਆ ਜ਼ਰੀਏ ਮਾਤਾ charan kaur ਮਾਰਚ ਮਹੀਨੇ ਦੇਣਗੇ ਨਵ ਜੰਮੇ ਬੱਚੇ ਨੂੰ ਜਨਮ, ਜਿਸ ਦੀ ਜਾਣਕਾਰੀ sidhu ਮੂਸੇਵਾਲੇ ਦੇ ਤਾਂ ਨੇ ਸੋਸ਼ਲ ਮੀਡੀਆ ਤੇ ਸਾਂਝੀ ਕੀਤੀ ਹੈ। ਸੂਤਰਾਂ ਦੇ ਮੁਤਾਬਕ ਮਾਤਾ charan kaur ਦਾ ਜੋ ਵੀ ਡਾਕਟਰੀ ਇਲਾਜ ਹੈ ਉਹ ਬਿਲਕੁਲ ਸਹੀ ਚੱਲ ਰਿਹਾ ਹੈ। ਤਾਂ ਦੋਸਤੋ, ਜੇਕਰ ਤੁਸੀਂ ਵੀ sidhu ਮੂਸੇਵਾਲੇ ਦੇ ਫੈਨ ਹੋ ਤਾਂ ਕਮੈਂਟ ਬਾਕਸ ਦੇ ਵਿੱਚ ਕੰਗ੍ਰੈਚੁਲੇਸ਼ਨ ਕਰਨਾ ਨਾ ਭੁੱਲਣਾ ਅਤੇ ਜੋ ਸਾਡੇ ਚੈਨਲ ਤੇ ਨਵੇਂ ਹਨ, ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ ਜੀ।
ਬੈਠਾ ਜਿਵੇਂ ਧੁੱਪ ਬੱਲੀਏ, ਮੂੰਹਾਂ ਉੱਤੇ ਰੱਖਦੇ ਆ ਚੁੱਪ ਬੱਲੀਏ। ਸਕਸੈਸ ਵੀ ਸ਼ਹਿਰ ਵਿੱਚ ਸ਼ੋਰ ਕਰਦੀ, ਸਾਡਾ ਦੌਰ ਦੇ ਬੰਦੂਕਾਂ ਦਾ।